ਬਣਾ ਲਈ, ਸ਼ੁਰੂ ਕਰਤੀ ਬਾਈ ਜੀ ਵੀਡੀਓ। ਗਾਂਹ ਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਘੋਲੀਆ ਖੁਰਦ ਦੇ ਗੁਰਦੁਆਰਾ ਸ਼ਹੀਦਾਂ ਦੇ ਅਸਥਾਨ ਤੋਂ ਜੋ ਬਾਈ ਦੀਪ ਸਿੱਧੂ ਦੇ ਜੋ ਸੋਚ ਨੂੰ ਮੁੱਖ ਰੱਖਦਿਆਂ ਹੋਇਆਂ ਉਹ ਮਨਦੀਪ ਸਿੰਘ ਸਿੱਧੂ ਜੋ ਕਿ ਕਈ ਦਿਨਾਂ ਤੋਂ ਪੈਦਲ ਮਾਰਚ ਦਮਦਮਾ ਸਾਹਿਬ ਤੋਂ ਲੈ ਕਰਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਕੱਲ ਰਾਤ ਦੇ ਦਾਸ ਘੋਲੀਏ ਦਾ ਜੋ ਪਹੁੰਚਿਆ ਸੰਗਤਾਂ ਸਮੇਤ, ਸਾਰੀ ਸੰਗਤ ਕੇ ਆਓ ਆਪਾਂ ਇਸ ਭਾਈ ਅਤੇ ਜਿੰਨੇ ਵੀ ਇਹ ਵਾਰਸ ਪੰਜਾਬ ਜਥੇਬੰਦੀ ਦੀ ਮੈਂਬਰਸ਼ਿਪ ਹੈ, ਉਹਦਾ ਵੱਧ ਚੜ੍ਹ ਕੇ ਸਾਥ ਦਈਏ ਤਾਂ ਕਿ ਆਪਾਂ ਸਰਕਾਰਾਂ ਨੂੰ, ਜਿਹੜੀਆਂ ਸੁੱਤੀਆਂ ਪਈਆਂ ਜ਼ਾਲਮ ਸਰਕਾਰਾਂ, ਜਿਹੜੀਆਂ ਅੱਜ ਤੱਕ ਅਨੰਦਪੁਰ ਸਾਹਿਬ ਦਾ ਜਿਹੜਾ ਮਤਾ ਸੀ, ਅੰਮ੍ਰਿਤਸਰ ਸਾਹਿਬ ਦੇ ਜਿਹੜੇ ਮਤੇ ਪਾਏ ਗਏ ਸੀ, ਉਹਨਾਂ ਤੋਂ ਭੱਜ ਚੁੱਕੀ ਸਰਕਾਰ ਨੂੰ ਜਗਾ ਸਕੀਏ ਕਿ ਸਾਡੇ ਉਹ ਮਤੇ ਲਾਗੂ ਕੀਤੇ ਜਾਣ ਤੇ ਸਾਡੇ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ, ਜਿਹੜੇ 25-25, 30-30, 35-35 ਸਾਲਾਂ ਤੋਂ ਸਾਡੇ ਬੰਦੀ ਸਿੰਘ ਰਿਹਾ ਨਹੀਂ ਕੀਤੇ ਜਾਂਦੇ। ਜਿਵੇਂ ਵਾਰਸ ਪੰਜਾਬ ਜਥੇਬੰਦੀ ਦੇ ਆਗੂ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹ ਵੀ ਡਿਬਰੂਗੜ੍ਹ ਦੀ ਜੇਲ੍ਹ 'ਚ ਅਸਾਮ 'ਚ ਬੰਦ ਨੇ। ਸਰਕਾਰ ਵੱਲੋਂ NSA ਲਾ ਕੇ ਬੰਦ ਕੀਤੇ ਸੀ, ਪਰੋਲ ਵੀ ਨਹੀਂ ਦਿੱਤੀ ਗਈ। ਉਸ ਦੇ ਸਬੰਧ ਵਿੱਚ ਆਓ ਅੱਜ ਆਪਾਂ ਇਹਨਾਂ ਵੀਰਾਂ ਦਾ ਸਾਥ ਦਈਏ ਤਾਂ ਕਿ ਆਪਣੇ ਬੰਦੀ ਸਿੰਘਾਂ ਦਾ ਜੋ ਮਸਲਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਦਾ ਮਸਲਾ, ਹੋਰ ਵੀ ਕਈ ਪੰਜਾਬ ਦੇ ਵੱਖ-ਵੱਖ ਮਸਲੇ ਨੇ ਜਿਹੜੇ ਸੁਲਝਾਏ ਜਾਣ। ਤੇ ਇਹ ਤਾਂ ਹੀ ਸੁਲਝਾਏ ਜਾਣਗੇ ਜੇ ਆਪਾਂ ਘਰਾਂ ਵਿੱਚੋਂ ਉੱਠ ਕੇ ਇਹਨਾਂ ਜਿੰਨਾ ਵੀ ਇਹ ਨਿਧੜਕ ਪਾਰਟੀ ਉਹਨਾਂ ਦਾ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਨਿਹਾਲ ਹੋ ਜਾਵੇ ਸਾਹਿਬ ਇਕਬਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਭਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਦੀਪ ਸਿੰਘ ਜੀ ਸਿੱਧੂ ਸ਼ਹੀਦ, ਜਿਨ੍ਹਾਂ ਦੀ ਸੋਚ ਨੇ ਇੱਕ ਦੁਨੀਆ ਜਗਾ ਦਿੱਤੀ ਸੀ, ਪਰ ਇਹ ਜ਼ਾਲਮ ਸਰਕਾਰ ਇਹਨਾਂ ਨੌਜਵਾਨਾਂ ਦੀ ਚੜ੍ਹਦੀ ਕਲਾ ਨੂੰ ਜਰ ਨਹੀਂ ਸਕਦੀ। ਭਾਈ ਦੀਪ ਸਿੰਘ ਨੂੰ ਵੀ ਸ਼ਹੀਦ ਕਰਾਇਆ, ਭਾਈ ਅੰਮ੍ਰਿਤਪਾਲ ਸਿੰਘ ਵਰਗੇ ਉਹ ਡਿਬਰੂਗੜ੍ਹ ਜੇਲ੍ਹ ਦੇ ਸਾਡੇ ਬੰਦੀ ਸਿੰਘ, ਉਹ ਵੀ 35-35 ਸਾਲ ਤੋਂ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਆ। ਉਹਨਾਂ ਦੀ ਸੋਚ ਨੂੰ ਭਾਈ ਮਨਦੀਪ ਸਿੰਘ ਸਿੱਧੂ ਨੇ ਕਈ ਦਿਨਾਂ ਤੋਂ ਲੈ ਕਰਕੇ ਦਮਦਮਾ ਸਾਹਿਬ ਦੀ ਧਰਤੀ ਤੋਂ ਪੈਦਲ ਯਾਤਰਾ ਤੁਰੀ ਹੋਈ ਅੱਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ ਹੈ। ਇਹ ਇੱਕ ਪਾਣੀਆਂ ਦੇ ਮੁੱਦੇ ਸਾਡੇ ਬਹੁਤ ਹੀ ਹਜੇ ਸਰਕਾਰਾਂ ਸਾਡੀਆਂ ਜਿਹੜੀਆਂ ਮੰਗਾਂ ਜਿਹੜੀਆਂ ਨਹੀਂ ਮੰਨੀਆਂ ਗਈਆਂ। ਭਾਈ ਦੀਪ ਸਿੰਘ ਸਿੱਧੂ ਸਾਨੂੰ ਦੱਸ ਕੇ ਗਿਆ ਸੀ, ਜੋ ਉਹਨਾਂ ਦੀਆਂ ਗੱਲਾਂ ਸੀ ਉਹ ਸਾਰੀਆਂ ਪੂਰੀਆਂ ਹੋ ਚੁੱਕੀਆਂ ਨੇ।
ਇਹ ਜਿਹੜੀਆਂ ਸਰਕਾਰਾਂ ਨੇ ਸਾਨੂੰ ਦਬਾਉਣੀਆਂ ਚਾਹੁੰਦੀਆਂ ਨੇ, ਪਰ ਖਾਲਸਾ ਪੰਥ ਕਦੇ ਨਾ ਝੁਕਿਆ ਤੇ ਨਾ ਕਦੇ ਦਬਿਆ। ਇਹ ਜਿੰਨਾ ਦਬਾਉਣਗੇ ਓਨਾ ਹੀ ਚੜ੍ਹਦੀ ਕਲਾ ਹੋ ਜਾਊਗੀ। ਅੱਜ ਭਾਈ ਮਨਦੀਪ ਸਿੰਘ ਜੀ ਬਹੁਤ ਵੱਡੇ ਕਾਫਲੇ ਦੇ ਨਾਲ ਸ੍ਰੀ ਅਨੰਦਪੁਰ ਸਾਹਿਬ ਧਰਤੀ ਤੇ ਪਹੁੰਚੇ। ਸੱਚੇ ਪਾਤਸ਼ਾਹ ਮਿਹਰ ਕਰਨ, ਇਹਨਾਂ ਤੇ ਮਿਹਰ ਕਰ, ਚੜ੍ਹਦੀਆਂ ਕਲਾ ਬਖਸ਼ ਕਰਨ, ਇਹ ਤਰੱਕੀਆਂ ਬਖਸ਼ ਕਰਨ, ਇੰਨੀਆਂ ਹੀ ਬੇਨਤੀਆਂ ਮਨਜ਼ੂਰ। ਵਾਹਿਗੁਰੂ ਜੀ ਕਾ ਖਾਲਸਾ।
ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਨੀਲੇ ਦੇ ਸ਼ਾਹ, ਜ਼ੁਲਮ ਦੇ ਸ਼ਿਕਾਰੀ, ਕਲਮ ਤੇ ਲਿਖਾਰੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਭਾਵੇ। ਸਤਿ ਸ੍ਰੀ ਅਕਾਲ।